ਹੈਲੋ ਬੱਚਿਓ, ਅੱਜ ਅਸੀਂ ਕੀ ਕਰਾਂਗੇ? ਇੱਕ ਸਿੰਪਲ ਜਿਹੇ ਮਾਡਲ ਦੇ ਨਾਲ ਚਤੁਰਭੁਜ ਦੀਆਂ ਵੱਖ-ਵੱਖ ਕਿਸਮਾਂ ਬਾਰੇ ਸਿੱਖਾਂਗੇ। ਠੀਕ ਹੈ ਜੀ। ਹੁਣ ਜੋ ਤੁਹਾਡੇ ਸਾਹਮਣੇ ਆਕ੍ਰਿਤੀ ਤੁਹਾਨੂੰ ਦਿਖਾਈ ਦੇ ਰਹੀ ਹੈ, ਆ ਜਿਹੜਾ ਕੀ ਕੀਤਾ ਹੋਇਆ, ਬਾਉਂਡਰੀ ਮਾਰਕ ਕੀਤੀ ਹੋਈ ਹੈ, ਇਹ ਤੁਹਾਡੇ ਕੋਲੇ ਕੀ ਹੈ? ਤੁਹਾਡੇ ਦਿਮਾਗ 'ਚ ਫਟਾਫਟ ਆ ਗਿਆ ਹੋਊਗਾ। ਤੁਸੀਂ ਇਹਨੂੰ ਕੀ ਕਹਿੰਦੇ ਆ? ਵਰਗ ਕਹਿੰਦੇ ਆ, ਸਕੁਅਰ ਕਹਿੰਦੇ ਆ। ਵਰਗ ਦੇ ਵਿੱਚ ਕੀ ਹੁੰਦਾ ਹੈ? ਸਾਰੀਆਂ ਭੁਜਾਵਾਂ ਦੀ ਲੰਬਾਈ ਆਪਸ ਦੇ ਵਿੱਚ ਬਰਾਬਰ ਹੁੰਦੀ ਹੈ। ਚਲੋ ਅਸੀਂ ਇਹਦਾ ਇੱਕ ਫੋਲਡ ਹੋਰ ਕਰਕੇ ਦੇਖਦੇ ਹਾਂ। ਜਦੋਂ ਅਸੀਂ ਇਹਨੂੰ ਫੋਲਡ ਕੀਤਾ ਇੱਕ ਪਾਸਿਓਂ, ਤਾਂ ਮੇਰੇ ਕੋਲੇ ਹੁਣ ਜਿਹੜੀ ਆਕ੍ਰਿਤੀ ਆਈ, ਇਹ ਕੀ ਆਈ? ਇਹ ਆਈ ਇੱਕ ਆਇਤ। ਠੀਕ ਹੈ ਜੀ। ਆਇਤ ਵਿੱਚ ਕੀ ਹੁੰਦਾ ਹੈ? ਸਨਮੁਖ ਭੁਜਾਵਾਂ ਆਪਸ ਦੇ ਵਿੱਚ ਕੀ ਹੁੰਦੀਆਂ ਨੇ? ਬਰਾਬਰ ਹੁੰਦੀਆਂ ਨੇ। ਲਓ ਜੀ, ਇਹ ਭੁਜਾ ਇਹਦੇ ਬਰਾਬਰ, ਇਹ ਵਾਲੀ ਭੁਜਾ ਇਹਦੇ ਬਰਾਬਰ। ਤੁਸੀਂ ਲੰਬੀ ਨੂੰ ਲੰਬਾਈ ਲੈਂਦੇ ਹੋ ਤਾਂ ਛੋਟੀ ਨੂੰ ਕੀ ਲੈਂਦੇ ਹੋ? ਚੌੜਾਈ ਲੈਂਦੇ ਹੋ। ਠੀਕ ਹੈ ਜੀ। ਅੱਛਾ ਜੀ, ਉਸ ਤੋਂ ਬਾਅਦ ਅਸੀਂ ਕੀ ਕੀਤਾ? ਉਸ ਤੋਂ ਬਾਅਦ ਅਸੀਂ ਇਹਦੀ ਇੱਕ ਹੋਰ ਸਾਈਡ ਫੋਲਡ ਕੀਤੀ। ਠੀਕ। ਤਾਂ ਹੁਣ ਜਿਹੜੀ ਆਕ੍ਰਿਤੀ ਬਣੀ, ਇਹ ਕੀ ਬਣੀ? ਇਹ ਬਣੀ ਸਾਡੇ ਕੋਲੇ ਸਮ ਲੰਬ ਚਤੁਰਭੁਜ। ਸਮਲੰਬ ਚਤੁਰਭੁਜ ਦੇ ਵਿੱਚ ਕੀ ਹੁੰਦਾ ਹੈ? ਦੋ ਭੁਜਾਵਾਂ ਸਮਾਂਤਰ ਹੁੰਦੀਆਂ ਨੇ ਤੇ ਦੋ ਭੁਜਾਵਾਂ ਕੀ ਹੁੰਦੀਆਂ ਨੇ? ਅਸਮਾਂਤਰ ਹੁੰਦੀਆਂ ਨੇ। ਤੇ ਸਮਾਂਤਰ ਭੁਜਾਵਾਂ ਦੀ ਦੂਰੀ ਹਮੇਸ਼ਾ ਕੀ ਰਹਿੰਦੀ ਹੈ? ਬਰਾਬਰ ਰਹਿੰਦੀ ਹੈ। ਠੀਕ ਹੈ ਜੀ। ਚਲੋ ਫਿਰ ਇੱਕ ਹੋਰ ਫੋਲਡ ਕਰਦੇ ਹਾਂ। ਜਿੱਦਾਂ ਹੀ ਮੈਂ ਇੱਕ ਹੋਰ ਫੋਲਡ ਕੀਤਾ, ਹੁਣ ਜਿਹੜੀ ਆਕ੍ਰਿਤੀ ਮੇਰੇ ਸਾਹਮਣੇ ਆ ਰਹੀ ਹੈ, ਇਹਨੂੰ ਅਸੀਂ ਕੀ ਕਵਾਂਗੇ? ਇਹਦੇ ਵਿੱਚ ਜਰਾ ਖਿਆਲ ਕਰੋ ਕੀ ਹੈ ਇਹਦੇ ਵਿੱਚ। ਦੇਖੋ ਜੀ, ਦੋ ਭੁਜਾਵਾਂ ਸਮਾਂਤਰ ਹੈ, ਦੋ ਭੁਜਾਵਾਂ ਕੀ ਹੈ? ਅਸਮਾਂਤਰ। ਪਰ ਇਹ ਦੋ ਭੁਜਾਵਾਂ ਜਿਹੜੀਆਂ ਅਸਮਾਂਤਰ ਹੈ, ਉਹ ਦੇਖਣ ਵਿੱਚ ਆਪਸ 'ਚ ਕੀ ਹੈ? ਬਰਾਬਰ ਹੈ। ਤੋ ਇਹ ਕੀ ਬਣ ਗਈ? ਸਮਲੰਬ ਚਤੁਰਭੁਜ ਬਣ ਗਈ। ਪਰ ਕਿਹੜੀ ਬਣ ਗਈ? ਜਿਹਦੇ ਵਿੱਚ ਦੋ ਭੁਜਾਵਾਂ ਦੀ ਲੰਬਾਈ ਆਪਸ ਦੇ ਵਿੱਚ ਬਰਾਬਰ ਹੈ। ਤੋ ਇਹ ਕੀ ਬਣ ਗਈ? ਸਮਦੋਭੁਜੀ ਸਮਲੰਬ ਚਤੁਰਭੁਜ। ਠੀਕ। ਅੱਛਾ ਜੀ, ਉਸ ਤੋਂ ਬਾਅਦ ਇੱਕ ਹੋਰ ਫੋਲਡ ਕਰਕੇ ਦੇਖਦੇ ਹਾਂ। ਚਲੋ ਜੀ, ਜਦੋਂ ਅਸੀਂ ਇੱਕ ਹੋਰ ਫੋਲਡ ਕੀਤਾ, ਹੁਣ ਸਾਡੇ ਕੋਲੇ ਕਿਹੜੀ ਆਕ੍ਰਿਤੀ ਆ ਗਈ? ਧਿਆਨ ਦੇ ਨਾਲ ਦੇਖੋ, ਇਹ ਸਾਰੀ ਦੀ ਸਾਰੀ ਆਕ੍ਰਿਤੀ ਸਾਡੇ ਕੋਲੇ ਕੀ ਬਣ ਗਈ? ਇਹ ਬਣ ਗਈ ਸਾਡੇ ਕੋਲੇ ਸਮਾਂਤਰ ਚਤੁਰਭੁਜ। ਠੀਕ ਹੈ ਜੀ, ਮਜ਼ਾ ਆਇਆ ਨਾ? ਤਾਂ ਦੇਖੋ ਕਿੰਨਾ ਸਿੰਪਲ ਜਿਹਾ ਮਾਡਲ ਹੈ ਔਰ ਸਿੰਪਲ ਜਿਹੇ ਮਾਡਲ ਤੋਂ ਅਸੀਂ ਚਤੁਰਭੁਜ ਦੀਆਂ ਸਾਰੀਆਂ ਭੁਜਾਵਾਂ ਬਾਰੇ ਸਿੱਖ ਲਿਆ।